ਕੀ ਨਾਮ ਹੈ ਤੁਹਾਡਾ?
ਰੇਖਾ।
ਆ ਕਿੱਥੇ ਰਹਿੰਦੇ ਹੋ?
ਡਾਕਟਰ ਮੀਤ ਕਲੋਨੀ।
ਕੀ ਹੋਇਆ?
ਇਹ ਸਵੇਰੇ ਛੇ ਵਜੇ ਮੈਂ ਉੱਠੀ ਆ ਤੇ ਮੈਂ ਚਾਹ ਕਰਨ ਉੱਠੀ ਸੀ, ਫਿਰ ਮੈਨੂੰ ਨੀ ਪਤਾ ਲੱਗਿਆ, ਮੈਂ ਬਾਹਰ ਫਿਰ ਕੇ ਅੰਦਰ ਵੜੀ ਤੇ ਮੇਰੇ ਬੱਚੇ ਵੀ ਨਾਲ ਖੜੇ ਸੀ, ਕੰਧ ਡਿੱਗ ਗਈ ਪਰਲਾ ਪਾਸੇ। ਉਹਨਾਂ ਨੇ ਮਿੱਟੀ ਖਿੱਚੀ ਜਦੀ ਡ- ਕੰਧ ਡਿੱਗ ਗਈ।
ਕਿਹਨਾਂ ਨੇ ਮਿੱਟੀ ਖਿੱਚੀ?
ਇਹ ਖੇਤ ਵਾਲੇ ਨੇ, ਖੇਤ ਵਾਲੇ ਨੇ ਮਿੱਟੀ ਚਾਰ ਪੰਜ ਦਿਨ ਪਰਸੋਂ ਨੂੰ ਲਿਆ, ਤਿੰਨ ਚਾਰ ਦਿਨ ਹੋ ਗਏ, ਇਹ ਟਰੈਲੀਆਂ ਭਰ ਭਰ ਕੇ ਲੈ ਕੇ ਗਏ ਮਿੱਟੀ ਦੀਆਂ। ਉਹ ਸਾਡੀ ਕੰਧ ਨੂੰ ਪੋਲ ਪੈ ਗਈ, ਇਹ ਅੰਦਰ ਅੰਦਰ ਗਾਹ ਬਣੀ ਗਿਆ, ਗਾਹ ਦੇ ਕਰਕੇ ਮੇਰੀ ਕੰਧ ਸਾਰੀ ਬਾਥਰੂਮ ਡਿੱਗ ਗਿਆ, ਅੰਦਰ ਵੀ ਤੇੜਾਂ ਆ ਗਈਆਂ, ਬਾਹਰ ਵੀ ਤੇੜਾਂ, ਸਾਰੀ ਕੰਧਾਂ ਕੰਧ ਕੁੰਧ ਸਾਰੀ ਡਿੱਗ ਗਈ।
ਤੁਹਾਡੇ ਘਰ ਦੇ ਕੀ ਕੰਮ ਕਰਦੇ ਆ?
ਦਿਹਾੜੀ ਜੋਤੇ ਹੀ ਕਰਦੇ ਆ ਘਰ ਦੇ।
ਹੂੰ ਹੂੰ ਹੂੰ
ਹੋਰ ਮੈਂ ਤਾਂ ਬੋਤਲਾਂ ਬੂਤਲਾਂ ਚੁੱਕ ਕੇ ਕਬਾੜਾ ਕਬੂੜਾ ਇਕੱਠਾ ਕਰਕੇ ਫੇਰ ਇਹ ਬਣਾਇਆ ਸੀ।
ਹੂੰ
ਹੋਰ ਉਹ ਮੈਂ ਗਰੀਬ ਬੰਦਾ ਕਿਆ ਕਰ ਸਕਦੇ ਹਾਂ ਅਸੀਂ?
ਹੂੰ।
ਮੇਰੇ ਤਾਂ ਨਿੱਕੇ ਨਿੱਕੇ ਜਵਾਕ ਹੈ, ਬਚ ਗਏ ਮੇਰੇ ਜਵਾਕ, ਉਹਨਾਂ ਦੇ ਸੱਟਾਂ ਨਹੀਂ ਲੱਗੀਆਂ, ਸਭ ਬਚ ਗਏ ਉਹ ਵਿਚਾਰੇ। ਉਹਨਾਂ ਨੂੰ ਮੈਂ ਚੱਕ ਕੇ ਬਾਜ਼ਾਰ ਲਿੱਤੇ, ਉਹ ਜਦੀ ਕੰਧ ਡਿੱਗ ਗਈ, ਸਾਰਾ ਕੁਝ ਡਿੱਗ ਗਿਆ, ਚੁੱਲ੍ਹਾ ਵੀ ਗਿਰ ਗਿਆ, ਬੱਠਲ ਵੀ ਗਿਰ ਗਿਆ, ਤਵਾ ਵੀ ਗਿਰ ਗਿਆ। ਹੁਣ ਮੈਂ ਬਣਾ ਕੇ ਕਿਹਦੇ ਉੱਤੇ ਖਾਵਾਂ?
ਇਹ ਕੰਧ ਆਪਣੇ ਘਰ ਵਾਲੇ ਪਾਸੇ ਗਿਰੀ ਹੈ, ਬਾਹਰ ਗਿਰੀ?
ਬਾਹਰਲੇ ਪਾਸੇ ਗਿਰੀ ਹੈ, ਪਰਲੇ ਪਾਸੇ ਬਚਾਇਆ ਹੋ ਗਿਆ, ਪਰਲੇ ਪਾਸੇ ਗਿਰ ਗਈ। ਜੇ ਇੱਧਰ ਨੂੰ ਗਿਰ ਜਾਂਦੀ ਮੇਰਾ ਨੁਕਸਾਨ ਬਹੁਤ ਸੀ ਮੇਰੇ।
ਇਹ ਕਦੋਂ ਦੀ ਕੰਧ ਬਣੀ ਹੋਈ ਹੈ?
ਇਹ ਕੰਧ ਤੋਂ ਹੋ ਗਈ ਸਾਲ ਹੋ ਗਈ ਹੁਣ ਕੰਧ ਬਣਨ ਨੂੰ, ਸਾਲ ਹੋ ਗਈ ਇਹ ਕੰਧ ਬਣੀ ਨੂੰ।
ਅਹ ਗਿਰਨ ਦਾ ਕਾਰਨ ਪਤਾ ਲੱਗਿਆ ਕਿਉਂ ਗਿਰੀ ਹੈ?
ਇਹ ਗਿਰਦਾ ਨਾ ਮੈਨੂੰ ਨਹੀਂ ਪਤਾ ਲੱਗਿਆ ਕਰ, ਪਰਾਂ ਤੋਂ ਪਤਾ ਲੱਗਿਆ। ਹੁਣ ਇੱਧਰ ਨੂੰ ਤੋਂ ਮੇਰਾ ਸਾਫ ਹੀ ਮਕਾਨ ਸੀ, ਉਧਰ ਤੋਂ ਥੱਲੇ ਥੱਲੇ ਘਰ ਹੁੰਦੀ ਰਹੀ, ਉਹ ਘਰ ਦੇ ਵਜ੍ਹਾ ਨਾਲ ਥੱਲੇ ਹੀ ਪੈ ਗਿਆ, ਪਰਲੇ ਪਾਸੇ ਗਿਰ ਗਿਆ।
ਹੂੰ। ਕੀ ਮੰਗ ਕੀ ਕਰਦੇ ਹੋ?
ਸਾਨੂੰ ਮਦਦ ਹੋਣੀ ਚਾਹੀਦੀ ਹੈ, ਮੇਰਾ ਟੱਟਰੂ ਬਣ ਜਾਵੇ, ਮੇਰੀ ਇਹ ਕੰਧ ਬਣ ਜਾਵੇ, ਬਸ ਹੋਰ ਮੈਂ ਕੁਝ ਨਹੀਂ ਮੰਗਦੀ।
ਤੁਹਾਡਾ ਅਹ ਕਿੱਥੇ ਰਹਿੰਦੇ ਹੋ?
ਸਨੀ ਹੈ ਜੀ। ਇਹ ਡਾਕਟਰ ਮੈਡੀਕਲ ਕਲੋਨੀ ਹੈ ਜੀ ਆਪਣੀ।
ਹੂੰ, ਕੀ ਹੋਇਆ ਵਾ?
ਇਹ ਨੁਕਸਾਨ ਹੋ ਗਿਆ ਜੀ ਸਵੇਰੇ ਸਾਢੇ ਛੇ ਵਜੇ ਤੇ ਲੈਟਰਿਨ ਬਾਥਰੂਮ ਬਣਿਆ ਵਾ ਸੀਗਾ ਜੀ, ਕੰਧ ਵੀ ਸੀਗੀ ਤੇ ਉਹ ਜਾਣੀ ਕਿ ਨੁਕਸਾਨ ਹੋਇਆ ਤੇ ਮਕਾਨ ਤੇ ਵੀ ਤੇੜਾ ਪੈ ਗਿਆ ਜੀ।
ਹੂੰ।
ਤੇ ਜਾਣੀ ਕਿ ਫਿਰ ਇਹ ਦੋ ਦਿਨਾਂ ਦਾ ਜਾਣੀ ਕਿ ਜਿਹੜਾ ਮੀਂਹ ਪਿਆ ਵਾ ਉਹਦੇ ਕਾਰਨ ਹੋਇਆ ਜੋ ਕੁਝ ਹੋਇਆ ਜੀ। ਹਾਂਜੀ, ਕੰਧ ਜੀ ਪਰਲੀ ਸਾਈਡ ਨੂੰ ਗਿਰੀ ਹੈ ਜੀ, ਖੇਤ ਹੈ ਜੀ, ਇਹ ਸਰਕਾਰੀ ਮਹਿਕਮੇ ਦਾ ਲੱਗਦਾ ਵੀ ਖੇਤ, ਤੇ ਜਿੱਥੇ ਜੀ ਬੀਜ ਜਿਹਾ ਕੋਈ ਪੈਦਾ ਹੁੰਦਾ ਇਹਨਾਂ ਦਾ, ਤੇ ਜਾਣੀ ਕਿ ਉਹਨਾਂ ਨੇ ਜਾਣੀ ਕਿ ਮਿੱਟੀ ਖਿੱਚ ਲਈ ਤੇ ਕੰਧ ਦੇ ਨਾਲ ਨਾਲ ਦੇ ਜੀ ਚਾਰ ਇੰਚੀ ਕੰਧ ਇਹਨਾਂ ਨੇ ਬਣਾਈ ਸੀ, ਜਾਣੀ ਕਿ ਕੋਈ ਸੁਵਿਧਾ ਹੈ ਨਹੀਂ ਸੀ ਕੰਧ ਦੀ, ਉਹਨਾਂ ਨੇ ਪਰਲੇ ਪਾਸੇ ਕੀਤੀ ਤੇ ਕੱਦੂ ਕਰਦੇ ਕਰਦੇ ਇਹਨਾਂ ਨੇ ਦੋ ਤਾਂ ਦੋ ਦਿਨ ਮੀਂਹ ਪਿਆ ਵਾ ਤੇ ਜਦੋਂ ਉਹ ਕੰਧ ਗਿਰ ਗਈ, ਲੈਟਰਨ ਬਾਥਰੂਮ ਵੀ ਜਾਣੀ ਕਿ ਬੱਚ- ਨੁਕਸਾਨ ਕੋਈ ਨਹੀਂ ਹੋਇਆ, ਜਾਣੀ ਬੱਚੇ ਬਚ ਗਏ ਤੇ ਜਾਣੀ ਕਿ ਮਕਾਨ ਦੇ ਤਰੇੜਾਂ ਆ ਗਈਆਂ ਜੀ, ਅੰਦਰ ਵੀ ਆ ਗਿਆ ਜੀ ਤੇ ਬਾਹਰ ਵੀ ਆ ਗਈਆਂ ਤਰੇੜਾਂ।
ਕੰਧ ਕਿੱਧਰ ਨੂੰ ਗਿਰੀ ਹੈ, ਅੰਦਰ ਨੂੰ ਗਿਰੀ ਹੈ, ਬਾਹਰ ਨੂੰ ਗਿਰੀ? ਹੂੰ। ਆ ਐਮਸੀ ਸਾਹਿਬ ਨੂੰ ਇਸ ਸੰਬੰਧੀ ਦੱਸਿਆ ਤੁਸੀਂ?
ਹਾਂਜੀ, ਐਮਸੀ ਕਾਰ ਗਏ ਨੇ ਤੇ ਉਹ ਕਹਿੰਦੇ ਕਿ ਆਏ ਅਸੀਂ ਦਸ ਵੀਹ ਮਿੰਟਾਂ ਤੱਕ ਆ ਰਹੇ ਹਾਂ ਜੀ, ਤੇ ਸਾਢੇ ਛੇ ਵਜੇ ਸਾਡੀ ਮਦਦ ਕੀਤੀ ਜਾਵੇ ਜੀ, ਅਸੀਂ ਇਹੀ ਚਾਹੁੰਦੇ ਹਾਂ। ਇਹ ਦਿਹਾੜੀ ਜੋਤੇ ਜਿਹੜੇ ਬੰਦੇ ਆ।
ਹੂੰ।
ਮੈਂ ਮੇਰਾ ਨਾਮ ਰਜਨੀ, ਵਾਰਡ ਨੰਬਰ ਤੇਰਾਂ ਦੀ ਐਮਸੀ ਬੋਲਦੀ ਹਾਂ। ਮੈਂ ਡਾਕਟਰ ਅੰਬੇਦਕਰ ਕਲੋਨੀ ਤੋਂ। ਮੈਂ ਡਾਕਟਰ ਅੰਬੇਦਕਰ ਕਲੋਨੀ ਦੇ ਵਿੱਚ ਕੱਲ੍ਹ ਜਦੋਂ ਜਿਹੜਾ ਜਿਹੜਾ ਮੀਂਹ ਪਿਆ ਆਪਣਾ, ਪਹਿਲੇ ਹੀ ਮੀਂਹ ਸੀਗਾ ਹਜੇ, ਇਹ ਮੀਂਹ ਨੇ ਬਹੁਤ ਨੁਕਸਾਨ ਕੀਤਾ ਮਹੱਲੇ ਦੇ ਵਿੱਚ। ਇੱਕ ਤਾਂ ਜਿਹੜੀ ਸਾਡੀ ਉਧਰ ਗਲੀ ਬਣੀ ਹੋਈ ਆ, ਉਹਦੇ ਵਿੱਚ ਪਾਈਪਾਂ ਦਾ ਕੰਮ ਨਹੀਂ ਹੋਇਆ ਹੈਗਾ। ਉਹਦੇ ਕਰਕੇ ਲੋਕਾਂ ਲੋਕ ਰਾਤ ਭੁੱਖੇ ਹੀ ਸੁੱਤੇ ਨੇ, ਰੋਟੀ ਤੋਂ ਬਿਨਾਂ ਹੀ ਸੁੱਤੇ ਨੇ। ਮੈਨੂੰ ਸਾਰੀ ਰਾਤ ਫੋਨ ਕਰਦੇ ਰਹੇ, ਮੈਡਮ ਟੈਂਕਰ ਭੇਜ ਦਿਓ, ਟੈਂਕਰ ਭੇਜ ਦਿਓ, ਪਰ ਕਮੇਟੀ ਵਾਲਿਆਂ ਨੇ ਮੇਰਾ ਫੋਨ ਹੀ ਨਹੀਂ ਚੱਕਿਆ ਹੈਗਾ।
ਹੂੰ।
ਹਾਂਜੀ, ਉਹਦਾ ਵੀ ਮੈਨੂੰ ਬਹੁਤ ਹੈਗਾ ਕਮੇਟੀ ਦੇ ਵਿੱਚ ਕਿ ਕੋਈ ਨਾ ਕੋਈ ਚੱਲ ਗਰੀਬਾਂ ਦੀ ਹੈਲਪ ਕਰ ਦਿੰਦੇ ਤਾਂ ਬਹੁਤ ਜ਼ਿਆਦਾ ਬੈਸਟ ਸੀ। ਸਾਰੇ ਲੋਕੀ ਭੁੱਖੇ ਸੁੱਤੇ ਨੇ ਰਾਤ, ਘਰਾਂ ਦੇ ਵਿੱਚ ਪਾਣੀ ਵੜ ਗਿਆ ਸੀ ਉਹਨਾਂ ਦੇ। ਤੇ ਨੰਬਰ ਦੋ ਤੇ ਇੱਕ ਇਹ ਹੈਗਾ ਕਿ ਜਿਹੜਾ ਇੱਧਰ ਮਤਲਬ ਜ਼ਮੀਨ ਪੈਂਦੀ ਆ, ਫਾਰਮ ਦੀ ਜ਼ਮੀਨ ਪੈਂਦੀ ਆ, ਇਹ ਬੋ- ਅਹ ਇਹ ਜ਼ਮੀਨ ਵਾਲਿਆਂ ਨੇ ਆ ਮਤਲਬ ਸਾਰੇ ਹੀ ਜ਼ਮੀਨ ਅਹ ਜਿਹੜੀ ਲੋਕਾਂ ਦੇ ਕੰਧਾਂ ਦੇ ਨਾਲ ਮਿੱਟੀ ਵੀ ਸੀਗੀ, ਉਹਨੂੰ ਵੀ ਆਪਣੀ ਜ਼ਮੀਨ ਦੇ ਵਿੱਚ ਮਿਕਸ ਕਰ ਲਿਆ, ਜਿਹਦੇ ਨਾਲ ਨਾ ਅਹ, ਮੁੰ- ਸਣੀ ਆ ਮੁੰਡਾ, ਇਹਦਾ ਘਰ ਡਿੱਗ ਗਿਆ ਰਾਤ ਸਵੇਰੇ।
ਹੂੰ। ਜੀ। ਹੂੰ।
ਉਹਦੇ ਮਿੱਟੀ ਕਰਕੇ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ, ਵਿਚਾਰੇ ਦਾ ਘਰ ਡਿੱਗ ਗਿਆ, ਬੱਚਿਆਂ ਦਾ, ਪਰਿਵਾਰ ਦਾ ਮਤਲਬ ਬਚਾਅ ਹੋ ਗਿਆ।
ਹੂੰ।
ਪਰ ਮੈਂ ਚਾਹੁੰਦੀ ਹਾਂ ਕਿ ਸਰਕਾਰ ਫਾਰਮ ਵਾਲਿਆਂ ਨੂੰ ਕਿ ਇਹਨਾਂ ਦੀ ਹੈਲਪ ਕੀਤੀ ਜਾਵੇ। ਇਹ ਇਹ ਕ੍ਰਿਸ਼ੀ ਵਿਗਿਆਨ ਵਾਲੇ ਆ,
ਕਿੰਨਾ ਦਾ ਫਾਰਮ ਹੈ ਜੀ?
ਹੂੰ ਹੂੰ।
ਆਪਣੇ ਆਪ ਸਮਰਾਲੇ ਤੋਂ ਕ੍ਰਿਸ਼ੀ ਵਿਗਿਆਨ ਹੈ। ਇਹਨਾਂ ਦੀ ਜਿਹੜੀ ਜ਼ਮੀਨ ਪੈਂਦੀ ਹੈ ਪਿੱਛੇ ਫਾਰਮ ਦੀ, ਠੀਕ ਹੈ। ਵੈਸੇ ਤਾਂ ਇਹਨਾਂ ਨੇ ਕੰਧ ਵੀ ਉਹਨਾਂ ਨੇ ਵੀ ਕੰਧ ਬਣਾਈ ਹੋਈ ਸੀ, ਪਰ ਇਹਨਾਂ ਨੇ ਕੰਧ ਦੇ ਨਾਲੋਂ ਮਿੱਟੀ ਚੱਕ ਲਈ, ਜਿਹੜੀ ਮਿੱਟੀ ਚੱਕਣ ਕਰਕੇ ਰਾਤ ਖਾਰ ਪੈਣ ਕਰਕੇ ਇਹਨਾਂ ਦਾ ਘਰ ਡਿੱਗ ਗਿਆ। ਹੁਣ ਇਹਨਾਂ ਦਾ ਬਹੁਤ ਨੁਕਸਾਨ ਹੋਇਆ। ਮੈਂ ਤਾਂ ਇਹੀ ਰਿਕੁਐਸਟ ਕਰ ਸਕਦੀ ਹਾਂ ਕਿ ਇਹਨਾਂ ਦੀ ਹੈਲਪ ਕੀਤੀ ਜਾਵੇ ਵੱਧ ਤੋਂ ਵੱਧ।
ਠੀਕ।
ਹਾਂਜੀ, ਸਾਰੇ ਇਹਨਾਂ ਦੀ ਟਾਇਲਟ ਵਗੈਰਾ ਟੁੱਟ ਗਈ ਹੈਗੀ, ਇਹਨਾਂ ਦੇ ਘਰ ਟੁੱਟ ਗਿਆ ਹੈਗਾ, ਜਿਹੜਾ ਇਹਨਾਂ ਨੇ ਹੋਰ ਬਾਥਰੂਮ ਵਗੈਰਾ ਜੋ ਵੀ, ਕਾਫੀ ਨੁਕਸਾਨ ਹੋ ਚੁੱਕਾ ਇਸ ਪਰਿਵਾਰ ਦਾ, ਪਰ ਜਾਨ ਬਚ ਗਈ ਸਭ ਦੀ।
ਮੇਰਾ ਨਾਮ ਡਾਕਟਰ ਵੀਰ ਪ੍ਰਤਾਪ ਸਿੰਘ, ਮੈਂ ਸਹਾਇਕ ਪ੍ਰੋਫੈਸਰ ਫਲ ਵਿਗਿਆਨੀ, ਪੀਏਯੂ ਕ੍ਰਿਸ਼ੀ ਵਿਗਿਆਨ ਕੇਂਦਰ ਸਮਰਾਲੇ ਵਿਖੇ।
ਅਹ ਡਾਕਟਰ ਸਾਹਿਬ, ਇੱਕ ਕੰਪਲੇਂਟ ਆ, ਮਤਲਬ ਕਿਸੇ ਨੇ ਅਹ ਡਾਕਟਰ ਅੰਬੇਡਕਰ ਨਗਰ ਦੇ ਵਿੱਚ ਇੱਕ ਘਰ ਦੀ ਕੰਧ ਗਿਰੀ ਹੈ, ਉਹਨਾਂ ਨੇ ਇਲਜ਼ਾਮ ਲਗਾਏ ਆ ਵੀ ਕੇਵੀਕੇ ਦੀ ਜਿਹੜੀ ਕੰਧ ਦੇ ਨਾਲ ਮਿੱਟੀ ਹੁੰਦੀ ਸੀ, ਸਪੋਰਟ ਹੁੰਦੀ ਸੀ, ਵੀ ਉਹ ਕੇਵੀਕੇ ਨੇ ਚੱਕ ਲਈ ਹੈ, ਜਿਸ ਕਾਰਨ ਕੰਧ ਗਿਰੀ ਹੈ।
ਹਾਂਜੀ ਹਾਂਜੀ। ਦੇਖੋ ਜੀ, ਇਹ ਬੇਬੁਨਿਆਦ ਜਿਹੜਾ ਇਲਜ਼ਾਮ ਕੇਵੀਕੇ ਤੇ ਲਾਇਆ ਗਿਆ, ਅਸਲ ਦੇ ਵਿੱਚ ਕੰਧ ਦੇ ਨਾਲ ਜਿਹੜੀ ਮਿੱਟੀ ਦੀ ਸਪੋਰਟ ਆ, ਉਹ ਬਿਲਕੁਲ ਨਹੀਂ ਚੱਕੀ ਗਈ। ਉਹ ਮਿੱਟੀ ਅੱਜ ਵੀ ਉੱਥੇ ਉਵੇਂ ਹੀ ਆ, ਉਸੇ ਤਰ੍ਹਾਂ ਹੀ ਸਪੋਰਟ ਆ। ਸਗੋਂ ਦੀ ਇਹ ਜਿਹੜੇ ਆਪਣੇ ਕਲੋਨੀ ਵਾਲੇ ਬੰਦੇ ਨੇ, ਇਸ ਸਾਡੇ ਫਾਰਮ ਦੇ ਵਿੱਚ ਆਪਦੇ ਟਾਇਲਟ ਦਾ ਗੰਦ, ਗੰਦਾ ਪਾਣੀ ਸਾਡੇ ਕੇਵੀਕੇ ਦੇ ਫਾਰਮ ਵਿੱਚ ਪਾਉਂਦੇ ਆ, ਸਾਡੀਆਂ ਫਸਲਾਂ ਖਰਾਬ ਕਰਦੇ, ਜਿਹੜੀਆਂ ਅਸੀਂ ਮਤਲਬ ਕਿਸਾਨਾਂ ਹਿੱਤ ਜਿਹੜੇ ਬੀਜ ਵਾਸਤੇ ਫਸਲ ਪੈਦਾ ਕਰਦੇ ਆ, ਉਹਨਾਂ ਦੇ ਸੀਵਰੇਜ ਦਾ ਪਾਣੀ ਸੁੱਟਦੇ ਆ। ਉਹਦੇ ਬਾਬਤ ਅਸੀਂ ਕਈ ਵਾਰੀ ਤੁਹਾਡੇ ਸਾਹਮਣੇ ਸਾਡੇ ਕੋਲ ਹੈਗੀ ਨੇ, ਅਸੀਂ ਐਸਡੀਐਮ ਸਾਹਿਬ ਨੂੰ, ਐਸਐਚਓ ਸਾਹਿਬ ਨੂੰ ਤੇ ਡੀ ਸਾਹਿਬ ਨੂੰ ਚਿੱਠੀਆਂ ਲਿਖੀਆਂ। ਉਹਦੇ ਵਿੱਚ ਵੀ ਸਾਡੇ ਇਹ ਕਿਸ ਤਰ੍ਹਾਂ ਮਤਲਬ ਇਹ ਗਟਰ ਦੇ ਵਿੱਚ ਦਾ ਪਾਣੀ ਕੇਵੀਕੇ ਸੁੱਟਿਆ ਜਾਂਦਾ। ਉਸ ਤੋਂ ਬਾਅਦ ਚ ਅਸੀਂ ਆਪਦੇ ਚਲੋ ਇੱਥੇ ਵੀ ਕੰਧ ਦੇ ਨਾਲ ਇਹਨਾਂ ਨੂੰ ਚਾਹੀਦਾ ਨਾ ਵੀ ਤੁਸੀਂ ਆਪਦੀ ਕੰਧ ਖੁਦ ਕਰੋ, ਖੁਦ ਦੀ ਕੰਧ ਨਹੀਂ ਕਰਦੇ, ਸਾਡੀ ਕੰਧ ਦੇ ਨਾਲ ਇਹਨਾਂ ਨੇ ਪਖਾਨੇ ਬਣਾਏ ਆ। ਉਹਦੇ ਬਾਬਤ ਇਹਨਾਂ ਤੋਂ ਪਹਿਲਾਂ ਅਸੀਂ ਬਿਆਨ ਵੀ ਲਿਆ ਸੀਗਾ। ਦੇਖੋ, ਸਾਡੇ ਕੋਲ ਬਿਆਨ ਲਿਖਤੀ ਕੋਰੇ ਕਾਗਜ਼ ਵਿੱਚ ਲਿਖਿਆ ਹੋਇਆ ਹੈ ਕਿ ਅਸੀਂ ਵੀ ਸੁਨੀਲ ਕੁਮਾਰ ਨੇ ਲਿਖ ਦਿੱਤਾ ਬਿਆਨ ਵੀ ਅਸੀਂ ਆਪਦੀ ਕੰਧਾਂ ਖੁਦ ਕਰਾਂਗੇ, ਕੇਵੀਕੇ ਦੀਆਂ ਕੰਧਾਂ ਦੇ ਨਾਲ ਅਸੀਂ ਆਪਦੇ ਪਖਾਨੇ ਨਹੀਂ ਬਣਾਵਾਂਗੇ।
ਤੇ ਉਸ ਤੋਂ ਬਾਅਦ ਦੂਰ ਬਣੇ ਪਖਾਨੇ ਦਾ ਪ੍ਰਬੰਧ ਪਾਣੀ ਦਾ ਬਾਹਰ ਨੂੰ ਕਰਾਂਗੇ, ਪਰ ਉਸ ਉਲਟ ਇਹਨਾਂ ਨੇ ਕੇਵੀਕੇ ਦੇ ਕੰਧਾਂ ਦੇ ਨਾਲ ਪਖਾਨੇ ਬਣਾਏ, ਉਹਨਾਂ ਦਾ ਜਿਹੜਾ ਪਾਣੀ ਦਾ ਵੇਸਟੇਜ ਉਹ ਕੇਵੀਕੇ ਨੂੰ ਕੱਢਿਆ। ਸਾਡੀ ਲੇਬਰ ਖੁਦ ਸੀ, ਲੇਬਰ ਭੇਜ ਕੇ ਅਸੀਂ ਉਹਨਾਂ ਦੇ ਗਟਰ ਬੰਦ ਕੀਤੇ। ਕਈ ਵਾਰੀ ਜਿਵੇਂ ਕਿ ਘਰ ਸੁਧਾਰਕ ਵਾਲਿਆਂ ਨੂੰ, ਨਗਰ ਕੌਂਸਲ ਨੂੰ ਬੁਲਾ ਕੇ ਉਹਨਾਂ ਨੇ ਗਟਰ ਸਾਡੇ ਉਹਨਾਂ ਜੋ ਗੰਦਾ ਪਾਣੀ ਤੇ ਪਾਇਆ, ਟੋਭਾ ਬਣਾਤਾ ਜੀ, ਉਹਨਾਂ ਪਾਣੀ ਵੀ ਕੱਢ ਕੇ ਗਏ। ਸੋ ਜਿਹੜਾ ਜਿਹੜੀ ਕੰਧ ਡਿੱਗੀ ਆ, ਇਹ ਮਤਲਬ ਉਹਨਾਂ ਜ਼ਿੰਮੇਵਾਰ ਖੁਦ ਆਪ ਹੀ ਨੇ। ਸੋ ਉਹਨਾਂ ਨੇ ਕੇਵੀਕੇ ਦੀ ਕੀਤੀ ਕੰਧ ਨੂੰ ਖੁਦ ਵਿੱਚ ਪਾਣੀ ਲਾ ਲਾ ਕੇ ਪੋਲਾ ਕੀਤਾ ਕੰਧ ਨੂੰ, ਜਿਹਦੇ ਕਰਕੇ ਬਾਰਿਸ਼ਾਂ ਵਿੱਚ ਹੁਣੇ ਕੰਧ ਡਿੱਗੀ ਆ।
ਅਹ ਡਾਕਟਰ ਸਾਹਿਬ, ਇਹ ਜੇ ਉਹਨਾਂ ਨੇ ਆਪਣੀ ਕੰਧ ਆਪ ਬਣਾਉਣੀ ਹੈ ਤਾਂ ਕੀ ਉਹ ਬਣਾ ਸਕਦੇ? ਪਰਮਿਸ਼ਨ ਕੇ ਲੈਣੀ ਪਈ ਕੇਵੀਕੇ ਤੋਂ?
ਤੇ ਇਹਦੇ ਬਾਰੇ ਦੇਖੋ ਜੀ, ਜੇ ਕਿਤੇ ਉਹਨਾਂ ਕੋਲੇ ਆਪਦੀ ਲੀਗਲ ਪ੍ਰਾਪਰਟੀ ਉਹਨਾਂ ਕੋਲੇ ਆਪਦੀ ਆ, ਖੁਦ ਦੀ ਆ, ਤੇ ਫਿਰ ਉਹ ਆਪਦੀ ਪ੍ਰਾਪਰਟੀ ਦੇ ਵਿੱਚ ਆਪਦੀ ਕੰਧ ਬਣਾ ਸਕਦੇ ਆ। ਸਾਨੂੰ ਇਹਦਾ ਕੋਈ ਇਤਰਾਜ਼ ਨਹੀਂ ਹੈਗਾ। ਕੇਵੀਕੇ ਦੀ ਹਦੂਦ ਦੇ ਵਿੱਚ ਉਹ ਕੁਝ ਨਾ ਕਰਨਾ ਤੇ ਨਾ ਹੀ ਉਹ ਕਰ ਸਕਦੇ ਆ।
ਹੂੰ ਹੂੰ ਹੂੰ। ਹੁਣ ਜੇ- ਜਿਹੜੀ ਕੰਧ ਗਿਰੀ ਹੈ, ਇੱਕ ਕੇਵੀਕੇ ਦੀ ਗਿਰੀ ਹੈ, ਉਹ ਕਹਿ ਰਹੇ ਨੇ ਪੰਜ ਇੰਚੀ ਅਹ, ਜਿਹੜੀ ਕੰਧ ਹੈ ਸਾਡੀ ਵੀ ਗਿਰੀ ਹੈ। ਜੇ ਉਹ ਬਣਾਉਣੀ ਚਾਹਣ ਤਾਂ ਬਣਾ ਸਕਦੇ ਨੇ ਆਪਣੀ?
ਮੈਂ ਤੁਹਾਨੂੰ ਜਿਵੇਂ ਪਹਿਲਾਂ ਹੀ ਕਹਿਣਾ ਜੀ, ਜੇ ਉਹਨਾਂ ਦੀ ਖੁਦ ਦੀ ਪ੍ਰਾਪਰਟੀ ਆਪਦੀ ਆ, ਆਪਦੀ ਪ੍ਰਾਪਰਟੀ ਦੇ ਵਿੱਚ ਚਾਹੇ ਚਾਰ ਇੰਚੀ, ਚਾਹੇ ਨੌਂ ਇੰਚੀ, ਚਾਹੇ ਤੇਰਾਂ ਇੰਚੀ, ਜਿੰਨੀ ਮਰਜ਼ੀ ਕੰਧ ਬਣਾਉਣ, ਕੇਵੀਕੇ ਦੀ ਹਦੂਦ ਵਿੱਚ ਦਖਲਅੰਦਾਜ਼ੀ ਨਹੀਂ ਉਹ ਕਰ ਸਕਦੇ।
ਹੂੰ।